ਕਿਸਾਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਦੀ ਘੇਰੀ ਗੱਡੀ, ਕੀਤੇ ਤਿੱਖੇ ਸਵਾਲ ਜਵਾਬ। ਬਲਾਕ ਕਾਹਨੂੰਵਾਨ ਦੇ ਨਜ਼ਦੀਕ ਪੈਂਦੇ ਪਿੰਡ ਨਿਆਣੇਕੋਟ ਦੇ ਨਜ਼ਦੀਕ ਕਿਸਾਨਾਂ ਨੇ ਜਗਰੂਪ ਸਿੰਘ ਸੇਖਵਾਂ ਦਾ ਕਾਫਲਾ ਰੋਕ ਕੇ ਉਸ ਨੂੰ ਕਾਰ ਵਿੱਚੋਂ ਉਤਾਰ ਕੇ ਉਸ ਨਾਲ ਤਿੱਖੇ ਸਵਾਲ ਜਵਾਬ ਕੀਤੇ। ਇਸ ਮੌਕੇ ਕਿਸਾਨਾਂ ਦੀ ਪੁਲਿਸ ਦੇ ਨਾਲ ਵੀ ਹੱਥੋਂ ਪਾਈ ਅਤੇ ਧੱਕਾ ਮੁੱਕੀ ਹੋਈ ਅਤੇ ਗੱਲਬਾਤ ਦੌਰਾਨ ਕਿਸਾਨਾਂ ਨੇ ਕਿਹਾ ਕਿ ਮੋਰਚਾ ਪੁੱਟਣ ਵੇਲੇ ਜੋ ਸਾਡਾ ਸਮਾਨ ਗੁੰਮ ਹੋਇਆ, ਉਹ ਆਪ ਐਮਐਲਏ ਗੁਰਲਾਲ ਘਨੌਰ ਦੇ ਕਰੀਬੀ ਇੱਕ ਬੰਦੇ ਦੇ ਘਰੋਂ ਜਾ ਕੇ ਅਸੀਂ ਲਿਆਂਦਾ, ਲੇਕਿਨ ਫਿਰ ਵੀ ਉਸ ਉੱਪਰ ਕੋਈ ਪਰਚਾ ਦਰਜ ਨਹੀਂ ਹੋਇਆ। ਹੋਰ ਵੀ ਕਈ ਜਗ੍ਹਾ ਤੇ ਤਿੱਖੇ ਸਵਾਲ ਜਵਾਬ ਹੋਏ। ਉਹਨਾਂ ਨੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਵੀ ਉਹਨਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਉਹ ਉਹਨਾਂ ਦੀਆਂ ਜੋ ਵੀ ਜਾਇਜ਼ ਮੰਗਾਂ ਹਨ, ਉਹਨਾਂ ਨੂੰ ਲੈ ਕੇ ਮੁੱਖ ਮੰਤਰੀ ਤੱਕ ਆਵਾਜ਼ ਜ਼ਰੂਰ ਪਹੁੰਚਾਉਣਗੇ।
ਅਫਸਰ ਨੇ ਜਿੰਨੇ ਮਰਜ਼ੀ ਸਾਰੇ ਹੀ, ਪਤਾ ਨਹੀਂ ਕਿਸੇ ਦੇ ਜਿੱਥੇ ਜਿੱਥੇ ਉਹਨਾਂ ਦਾ ਰਾਜ ਚੱਲਣ ਡਿਆ ਨਾ, ਲੋਕਾਂ ਨੂੰ ਇੰਨਾ ਕੁ ਦਬਾ ਦਿੱਤਾ ਨਾ, ਲੋਕੀ ਅਜੇ ਤੱਕ ਪੰਜਾਬ ਤੋਂ ਤੇ ਹਰਿਆਣੇ ਤੋਂ ਇਲਾਵਾ ਕੋਈ ਸਿਰ ਨਹੀਂ ਤਾਂਹ ਚੁੱਕਣ ਡਿਆ। ਇੰਨੇ ਮਾੜੇ ਹਾਲਾਤ ਸਾਰਿਆਂ ਦੇ ਹੋਣੇ ਜੇ।
ਸੇਖਵਾਂ ਸਾਹਿਬ, ਕਿੱਡਾ ਪਰਿਵਾਰ ਦਾ ਰੁਤਬਾ ਜੀ, ਪਰ ਪਾਰਟੀ ਦੇ ਤੌਰ ਤੇ ਤੁਹਾਨੂੰ ਸਾਨੂੰ ਸਵਾਲ ਪੁੱਛਣੇ ਪੈਣ ਡਏ ਆ। ਅਸੀਂ ਇਹ ਗੱਲ ਕਹਿੰਦੇ ਵੀ ਵੇਖੋ, ਤੁਸੀਂ ਵੀ ਇਸ ਗੱਲ ਦੇ ਜਵਾਬਦੇਹ ਜੇ ਵੀ ਹੁਣ ਜੋ ਕੀਤਾ ਵਾ ਸੈਂਟਰ ਨੇ ਆਮ ਆਦਮੀ ਕੋ ਕਰਵਾਇਆ, ਪਾਰਟੀ ਕੋ ਕਰਾਇਆ ਵਾ, ਤੁਹਾਡੀ ਪਾਰਟੀ ਕੋ ਕਰਾਇਆ, ਸਵਾਲ ਦਾ ਜਵਾਬ ਜਿਹੜਾ ਉਹ ਤੁਹਾਨੂੰ ਦੇਣਾ ਪੈਣਾ। ਪਰ ਅਸੀਂ ਤੁਹਾਨੂੰ ਕਹਿੰਦੇ ਵੀ ਜਿੱਡਾ ਤੁਹਾਡੇ ਪਰਿਵਾਰ ਦਾ ਰੁਤਬਾ ਨਾ, ਇਹਨਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਆਓ, ਆਓ ਕਿਸਾਨਾਂ ਦੇ ਨਾਲ ਖਲੋ, ਤੁਹਾਨੂੰ ਇੱਕ ਇੱਕ ਥਾਪੜ ਕੇ ਕਹਿੰਦੇ ਤੁਹਾਨੂੰ ਜਿਤਾਵਾਂਗੇ, ਪਰ ਇਹ ਪਾਰਟੀਆਂ ਛੱਡ ਕੇ ਆਓ, ਤੁਹਾਨੂੰ ਜਿਤਾਵਾਂਗੇ। ਜਵਾਬ ਤੁਹਾਨੂੰ, ਤੁਹਾਡੇ ਪਰਿਵਾਰ ਦਾ ਰੁਤਬਾ ਬੜਾ ਤਗੜਾ ਵਾ। ਪਰ ਹੁਣ ਤੁਹਾਨੂੰ ਜਵਾਬ ਇੱਥੇ ਜਿਹੜਾ ਉਹ ਤੁਹਾਨੂੰ, ਸਾਨੂੰ ਵੀ ਪਤਾ ਤੁਸੀਂ ਲਾਜਵਾਬ ਜੇ, ਤੁਹਾਨੂੰ ਜਵਾਬ ਨਹੀਂ ਗਾ ਇਸ ਚੀਜ਼ ਦਾ ਆ ਰਿਹਾ, ਪਰ ਤੁਹਾਡੇ ਕੋਲੋਂ ਪਾਰਟੀ ਨੇ ਕਰਵਾ ਲਿਆ ਜੇ, ਇਹ ਤੁਹਾਨੂੰ ਮੰਨਣਾ ਪਏਗਾ।
ਸੇਖਵਾਂ ਸਾਹਿਬ, ਇਹ ਬਹੁਤ ਤਗੜਾ ਜਿਹੜਾ ਕਿ ਨਹੀਂ ਗਾ, ਇਹ ਮਤਲਬ ਜੇ ਆਪਾਂ ਇਹਦੀ ਤੁਲਨਾ ਕਰੀਏ ਨਾ, ਬਾਬਰ ਦੇ ਟਾਈਮ ਨਾਲ ਕਰ ਸਕਦੇ ਹਾਂ ਜਾਂ ਮੁਗਲਾਂ ਦੇ ਟਾਈਮ ਤੇ ਇਹ ਕੁਛ ਹੋਇਆ ਸੀ। ਇੱਕ ਮਾਲਵੇ ਦਾ ਬਜ਼ੁਰਗ ਵਾ 70 ਸਾਲਾਂ ਦਾ, ਪੁਲ ਦੇ ਉੱਤੇ ਉਹਦਾ ਕੈਂਪ ਸੀ। ਇੱਕ ਡਿਪਟੀ ਸਾਹਿਬ ਆਏ ਬਹੁਤ ਵਧੀਆ, ਉਹਨੇ ਕਿਹਾ ਵੀ ਬਾਪੂ ਜੀ ਸਮਾਨ ਕੱਢ ਲਓ, ਵੀ ਕੋਈ ਗੱਲ ਨਹੀਂ ਤੁਸੀਂ ਕੱਢ ਲਓ ਜਿਹੜਾ ਹੈਗਾ ਅੰਦਰ। ਮਗਰਲੇ ਪਾਸੇ ਜਿਹੜੀ ਹੋਰ ਟੀਮ ਆਈ ਆ, ਉਹਨਾਂ ਬਾਪੂ ਨੂੰ ਉਹ ਕੁੱਟਿਆ ਜਿਹੜਾ ਰਹੇ ਰੱਬ ਦਾ ਨਾਂ। ਮੁੜ ਕੇ ਉਹਨੂੰ ਲੈ ਗਏ ਉੱਥੇ ਮਤਲਬ ਕੈਂਪ 'ਚ। 70।
ਸ਼ਰਾਰਤੀ ਅਨਸਰ ਹੁੰਦੇ ਆ ਨਾ, ਉਹ ਇਸ ਚੀਜ਼ ਦਾ ਫਾਇਦਾ ਉਠਾਉਂਦੇ ਆ।
ਤੇ ਫਿਰ ਸਰਕਾਰ ਕਾਹਦੇ ਵਾਸਤੇ ਜੇ ਫੜ ਨਹੀਂ ਸਕਦੀ ਸ਼ਰਾਰਤੀਆਂ ਨੂੰ? ਸਰਕਾਰ ਕਾਹਦੇ ਵਾਸਤੇ ਬਣੀ ਆ?
ਨਹੀਂ, ਉਹੀ ਤਾਂ ਹੁਣ ਸਰਕਾਰ ਲੱਗੀ ਐ ਇਸੇ ਕੰਮ ਨੂੰ। ਬਾਕੀ ਤੁਸੀਂ ਵੀ ਆਪਣੀ ਮੇਰੀ ਬੇਨਤੀ ਸੁਣੋ ਨਾ, ਤੁਸੀਂ ਵੀ ਦੱਸ ਦਿਓ ਕਿ ਕੀ ਕੀ ਨੁਕਸਾਨ ਹੋਇਆ, ਕਿਸ ਤਰ੍ਹਾਂ ਹੋ
ਨਹੀਂ, ਜਦੋਂ ਸਭ ਕੁਝ ਲੁੱਟਿਆ ਗਿਆ।
ਸੇਖਵਾਂ ਸਾਹਿਬ, ਛੋਟੀ ਜਿਹੀ ਬੇਨਤੀ ਇੱਕ ਮੇਰੀ ਸੁਣ ਲਿਓ।
ਸਕਦਾ ਉਹ। ਹਾਂਜੀ।
ਮੈਂ ਸਾਹਮਣੇ ਦੱਸ ਦੇਣਾ ਵੀ ਐਮਐਲਏ ਘਨੌਰ ਦੇ ਮੇਨ ਬੰਦੇ ਦਾ ਟਰੈਕਟਰ ਮੇਰੇ ਕੋਲ ਵੀਡੀਓ ਮੈਂ ਸਾਹਮਣੇ ਦਿਖਾ ਦੇਣਾ, ਜਿੱਥੋਂ ਅਸੀਂ ਚਾਰ ਟਰਾਲੀਆਂ ਇੱਕ ਬਰਾਮਦ ਕਰਕੇ ਆਏ, ਤਿੰਨ ਇੱਕ ਬਰਾਮਦ ਕਰਕੇ ਆਏ, ਉਹ ਤੇ ਅਜੇ ਤੱਕ ਬਾਈ ਨੇਮ ਪਰਚਾ ਨਹੀਂ ਹੋਇਆ। ਮੇਰੀ ਟਰਾਲੀ ਦੇ ਵਿੱਚੋਂ 2 ਲੱਖ ਦਾ ਸਮਾਨ ਕੱਢ ਕੇ ਉਹਨਾਂ ਨੇ ਗਾਇਬ ਕਰਤਾ। ਮੈਂ ਇੰਨਾ ਦੱਸ ਕੇ ਵੀ ਫਲਾਣੇ ਦੇ ਘਰ ਪਿਆ ਜੇ, ਅਜੇ ਤੱਕ ਉਹ ਸਮਾਨ ਬਰਾਮਦ ਨਹੀਂ ਹੋਇਆ। ਸਿੱਧਾ ਉਹਦਾ ਰਿਸ਼ਤੇਦਾਰ ਹੈ ਜਿਹਦੇ ਘਰੋਂ ਟਰਾਲੀਆਂ ਕੱਢ ਕੇ ਲਿਆਂਦੀਆਂ, ਉਹਨਾਂ ਸਾਡੇ ਤੇ ਗੋਲੀ ਵੀ ਚਲਾਈ, ਉਹਦੇ ਤੇ ਕੁਝ ਨਹੀਂ ਹੋਇਆ, ਕੋਈ ਬਾਈ ਨੇਮ ਪਰਚਾ ਨਹੀਂ ਆਇਆ।
ਗੰਡੀ ਖੇੜੇ ਥਾਣਾ ਜੇ।
ਦੱਸੋ ਫਿਰ ਕਿਹਨੂੰ ਜਾ ਕੇ ਪੁੱਛੀਏ, ਕੀਹਤੇ ਵਿਸ਼ਵਾਸ ਕਰੀਏ ਵੀ ਉੱਤੇ ਕੋਈ ਪਰਚਾ ਹੋ ਜਾਊਗਾ?
ਐਮਐਲਏ ਘਨੌਰ ਦਾ ਖਾਸ ਬੰਦਾ ਜਿਹਦੀ ਹੈਗੀ ਆ ਗੈਸ ਏਜੰਸੀ ਵੀ ਆ, ਉਹਦੇ ਘਰੋਂ ਚਾਰ ਟਰਾਲੀਆਂ ਕੱਢ ਕੇ ਲਿਆਂਦੀਆਂ ਜੇ, ਮੈਂ ਤੇ ਪ੍ਰਧਾਨ ਦੋਨਾਂ ਨੇ।
ਸਰਪੰਚ। ਅੱਛਾ ਅੱਛਾ,
ਉਹਦੇ ਟਰੈਕਟਰ ਨਾਲ ਹੀ ਬਰਾਮਦ ਕੀਤਾ, ਵੀਡੀਓ ਆਉਣ ਡਿਆ ਜੇ, ਉਹ ਵਿੱਚ ਪਰਚੇ ਦੇ ਟਰੈਕਟਰ ਨਹੀਂ ਰੱਖਿਆ, ਨਾ ਉਹ ਬੰਦਾ ਰੱਖਿਆ, ਉਹਦਾ ਡਰਾਈਵਰ ਗਾੜੀ ਰੱਖਤਾ।
ਜੁੰਡੀਆ ਟਰੈਕਟਰ ਵਾ ਨੰਬਰ ਵੀ ਹੈਗਾ ਸਾਡਾ।
ਤੁਸੀਂ ਨਾ ਇਹ ਲਿਖਤੀ ਮੈਨੂੰ ਦਿਓ ਸੀਐਮ
ਦੱਸੋ ਉਹ ਤੇ ਕੀ ਜਵਾਬ ਜੇ ਤੁਹਾਡਾ?
ਦੂਸਰੀ ਗੱਲ
ਸਾਹਿਬ ਨੂੰ ਐਡਰੈਸ ਕਰਕੇ, ਮੈਂ ਵੀ ਨਾਲ ਜਾਵਾਂਗਾ ਤੁਹਾਡੇ।
ਇੱਕ ਮਿੰਟ, ਪਰ ਜਿਹੜੀ ਪਹਿਲੀ ਗੱਲ ਆ ਨਾ, ਉਹਦਾ ਜਵਾਬ ਤੇ ਦਿੱਤਾ ਨਹੀਂ। ਜਿੱਦਾਂ ਤੁਸੀਂ ਹੁਣ ਆਉਣ ਡਏ ਜੇ ਨਾ, ਅਸੀਂ ਰਾਹ ਰੋਕਿਆ, ਇੱਥੇ ਆਉਣ ਵਾਲਾ ਦੋਸ਼ੀ ਆ ਕਿ ਅਸੀਂ ਦੋਸ਼ੀ ਆ?
ਹਾਂਜੀ।
ਸਿਰਫ ਇੱਕ ਗੱਲ ਦਾ ਸਵਾਲ ਦੇ ਦਿਓ।
ਹੂੰ ਹੂੰ
ਤੁਸੀਂ ਆਉਣ ਡਏ ਜੇ, ਅਸੀਂ ਰਾਹ ਰੋਕ ਲਿਆ, ਦੋਸ਼ੀ ਤੁਸੀਂ ਜੇ ਕਿ ਅਸੀਂ ਜੇ? ਕੌਣ ਦੋਸ਼ੀ ਹੈ ਜੀ?
ਨਹੀਂ, ਦੋਸ਼ੀ ਇਹ ਚ ਜਾਣ ਵਾਲੇ ਨੇ ਤੇ ਲੰਘਣਾ ਹੀ ਆ ਨਾ ਜੀ।
ਲੰਘਣਾ ਹੀ ਆ। ਅਸੀਂ ਵੀ ਜਾਣ ਡਏ ਹਾਂ ਦਿੱਲੀ ਨੂੰ, ਅਸੀਂ ਉੱਥੇ ਬਹਿਣ ਨਹੀਂ ਸੀ ਗਏ।
ਹਾਂ ਹਾਂ।
ਉਹਦਾ ਜਵਾਬ ਮੈਂ ਮੰਗਣਾ, ਉੱਥੇ ਕੌਣ ਦੋਸ਼ੀ ਹੈ ਸ਼ੰਭੂ?
ਨਹੀਂ ਵੇਖੋ, ਤੁਹਾਨੂੰ ਮੇਰੀ ਬੇਨਤੀ ਸੁਣ ਲਓ ਨਾ, ਤੁਹਾਨੂੰ ਪੰਜਾਬ ਸਰਕਾਰ ਨੇ ਤੇ ਰੋਕਿਆ ਹੀ ਨਹੀਂ, ਰੋਕਿਆ ਤੇ ਜਾਂ ਸੈਂਟਰ ਵਾਲਿਆਂ ਨੇ ਆ ਤੇ
ਨਹੀਂ ਨਹੀਂ, ਮੈਂ ਨਹੀਂ ਨਹੀਂ, ਇੱਕ ਮਿੰਟ।
ਕੁੱਟਿਆ ਜੀ ਸਾਨੂੰ ਪੰਜਾਬ ਸਰਕਾਰ ਨੇ, ਕੁੱਟਿਆ
ਜਾਂ ਤੁਹਾਨੂੰ ਹਰਿਆਣੇ ਵਾਲਿਆਂ ਰੋਕਿਆ।
ਹਰਿਆਣੇ ਵੀ ਮੇਰੀ ਗੱਲ ਸੁਣੋ, ਉਹ ਥਾਂ ਤੇ ਬੈਰੀਕੇਡਿੰਗ ਕੀਤੀ ਜਿਹੜਾ ਪੰਜਾਬ ਦਾ ਹਿੱਸਾ, ਤੇ ਪੰਜਾਬ ਬੋਲਿਆ ਉੱਥੇ?
ਸਾਨੂੰ, ਕੁੱਟਿਆ ਜੀ। ਗ੍ਰਿਫਤਾਰ ਨਹੀਂ ਕੀਤਾ।
ਬੋਲਿਆ ਪੰਜਾਬ ਦੇ ਸਾਡੇ ਹਿੱਸੇ 'ਚ ਤੁਸੀਂ ਕਿਉਂ ਬੈਰੀਕੇਡਿੰਗ ਕੀਤੀ ਹੈ?
ਸੇਖਵਾਂ ਸਾਹਿਬ, ਅਸਲ ਸੱਚ ਪਤਾ ਕੀ ਹੈ? ਤੁਸੀਂ ਆਪਣੇ ਕਿਸਾਨਾਂ ਮਜ਼ਦੂਰਾਂ ਦੇ ਦਰਦ ਸਮਝਣਾ ਨਹੀਂ ਚਾਹੁੰਦੇ। ਤੁਹਾਡੀ ਸਰਕਾਰ ਅਸਲ ਸੱਚ ਕੌੜਾ ਮੰਨੋ ਚਾਹੇ ਨਾ ਮੰਨੋ, ਆਤਮਾ ਤੁਹਾਡੇ ਅੰਦਰ ਵੀ ਮੇਰੇ ਅੰਦਰ ਵੀ, ਆਤਮਾ ਸਭ ਕੁਝ ਜਾਣਦੀ। ਚੋਰ ਨੂੰ ਪਤਾ ਹੁੰਦਾ ਮੈਂ ਹੱਥਾਂ ਨਾਲ ਕੀ ਕਰਨ ਡਿਆ, ਉਹਦੀ ਮਜਬੂਰੀ ਹੁੰਦੀ, ਉਹਦੀ ਕੋਈ ਫੀਲਿੰਗ ਹੁੰਦੀ ਆ ਜਾਂ ਕਿਸ ਤਰ੍ਹਾਂ ਉਹਦਾ ਉਹ ਕਰਮ ਉਹਦਾ ਕਰਦਾ, ਪਰ ਪਤਾ ਤੁਹਾਨੂੰ ਨਹੀਂ ਜਿਹੜੇ ਪਰਿਵਾਰ ਚੋਂ ਤੁਸੀਂ ਜੀ। ਇਹਦਾ ਹਿਸਾਬ ਕਿਤਾਬ ਲੋਕਾਂ 'ਚ ਦੇਣਾ ਪਊ, ਬਹੁਤ ਔਖਾ ਹੋ ਜੂ। ਆਉਣ ਵਾਲੀਆਂ ਪੀੜ੍ਹੀਆਂ ਦਾ ਜੋ ਸਿਸਟਮ ਬਣ ਰਿਹਾ, ਜੋ ਕਾਰਪੋਰੇਟ ਦੇ ਸਭ ਕੁ ਅੰਡਰ ਦੇਣ ਜਾ ਰਹੇ ਤੁਸੀਂ, ਸਭ ਕੁਝ ਉੱਤੇ ਲਿਖਤੀ ਪੜਤੀ ਹੋਣ ਡਿਆ, ਨਵੇਂ ਕਾਨੂੰਨ ਬਦਲੇ ਜਾ ਰਹੇ ਨੇ, ਭੂਮੀ ਗ੍ਰਹਿਣ ਬਿੱਲ, ਜਿੰਨੇ ਵੀ ਐਕਵਾਇਰ ਜ਼ਮੀਨਾਂ ਹੋਣੀਆਂ ਆ, ਨੈਸ਼ਨਲ ਹਾਈਵੇ ਲੰਘਣ ਡਿਆ ਤੁਹਾਡੇ ਲਾਗੋਂ ਦੀ।
ਜੀ ਜੀ।
ਪਤਾ ਇੱਥੇ ਕੀ ਕੁ ਹੋ ਗਿਆ ਤੁਹਾਡੇ ਜ਼ਿਲ੍ਹੇ ਦੇ ਵਿੱਚ? ਆ ਸੱਟਾਂ ਉਦੋਂ ਦੀਆਂ ਹੀ 7 ਐਮਐਲਆਰ ਇਕੱਠੀਆਂ
ਹੂੰ
ਪੁੱਛੋ ਕੋਈ ਇਹਨਾਂ ਦਾ ਪਰਚਾ ਕੀਤਾ ਜੀ?
ਪਈਆਂ, ਕੋਈ ਸੁਣਵਾਈ ਹੋਈ ਹੈ ਸਾਡੀ?
ਅਸੀਂ ਪਰਚਾ ਇਹਨਾਂ ਦਾ ਐਮਐਲਏ ਕਟਾਈ, ਪੁੱਛੋ ਕੋਈ ਪਰਚਾ ਹੋਇਆ?
ਹੂੰ ਹੂੰ
ਆ ਸੱਟਾਂ ਲੱਗੀਆਂ ਜੀ, ਆ ਨੱਕ ਦੀ ਹੱਡੀ ਟੁੱਟੀ ਜੋ ਮੁੰਡਾ ਪਿੱਛੇ ਖੜਾ ਜੇ।
ਆ ਨੱਕ ਦੀ ਹੱਡੀ ਇੱਕ ਵੀਰ ਦੀ ਟੁੱਟੀ, ਇੱਕ ਦੀ ਪਸਲੀ ਟੁੱਟੀ ਹੈ। ਇਹ ਤੁਹਾਡੀ ਸਰਕਾਰ 'ਚ ਹੋਇਆ ਵਾ, ਕੋਈ ਬਾਹਰੋਂ ਸਰਕਾਰ ਨਹੀਂ ਆਈ। ਤੇ ਫਿਰ ਇਹ 'ਤੇ ਕੀ ਹੈ ਤੁਹਾਡੀ ਕਾਰਵਾਈ? ਕਿੱਦਾਂ ਨਾ ਅਸੀਂ ਤੁਹਾਡੇ ਨਾਲ ਸਵਾਲ ਜਵਾਬ ਕਰੀਏ?
ਹੂੰ ਹੂੰ।
ਸਾਡਾ ਰਾਈਟ ਬਣਦਾ। ਇਹ ਟਾਈਮ ਹੋਰ ਭਿਆਨਕ ਹੋ ਜਾਊਗਾ ਜੇ ਕਿਤੇ ਤੁਸੀਂ ਨਾ ਮੌਕਾ ਸਾਂਭਿਆ, ਨਾ ਮਤਲਬ ਸਹੀ ਹੋਇਆ ਤੁਹਾਡੇ ਵਾਲਾ ਸਿਸਟਮ ਜਿਹੜਾ ਸਰਕਾਰਾਂ ਚਲਾਉਣ ਵਾਲਾ।
ਨਹੀਂ ਨਹੀਂ, ਤੁਸੀਂ ਮੇਰੀ ਬੇਨਤੀ ਸੁਣੋ। ਮੈਂ ਇੱਕ ਆਮ ਨੁਮਾਇੰਦਾ ਹਾਂ ਨਾ ਪਾਰਟੀ ਦਾ, ਮੇਰਾ ਕੰਮ ਆ ਪੁਲ ਦਾ ਕੰਮ ਕਰਨ ਦਾ ਤੁਹਾਡੇ ਵਿੱਚ ਤੇ ਸਰਕਾਰ 'ਚ। ਤੁਸੀਂ ਦੱਸੋ ਕਿ ਇਹ ਜਿਹੜੀਆਂ ਚਲੋ ਗਲਤੀਆਂ ਜੇ ਹੋ ਗਈਆਂ ਤਾਂ ਉਹਨੂੰ ਕਵਰ ਕਿੱਦਾਂ ਆਪਾਂ ਕਰ ਸਕਦੇ ਆ ਕਿ ਗਾਂਹ ਲਈ ਜਿਹੜਾ ਵਾ ਆਪਾਂ, ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਇਹ ਜਿਹੜੀ ਭਰਾ ਮਾਰੂ ਜੰਗ ਇਹ ਖਤਮ ਹੋਣੀ ਚਾਹੀਦੀ ਆ ਸਾਰਾ।
ਨਹੀਂ ਨਹੀਂ, ਇਹਦੇ ਭਰਾ ਭਰੂ ਕੋਈ ਨਹੀਂ ਮੈਂ ਇੱਕ
ਭਰਾ ਕੋਈ ਨਹੀਂ ਸਰ।
ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ। ਪਹਿਲੀ ਗੱਲ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੀਆਂ ਯੂਨੀਅਨ ਜਿੰਨੀਆਂ ਨੇ ਨਾ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ, ਮੇਰੀ ਹੱਥ ਬੰਨ੍ਹ ਕੇ ਬੇਨਤੀ। ਫਿਰ ਮੇਰੀ ਗੱਲ ਪੂਰੀ ਸੁਣ ਲਓ ਨਾ।
ਚਲੋ ਉਹ ਸਾਡਾ ਇੰਟਰਨਲ ਮੈਟਰ ਆ ਜੀ।
ਵੇਖੋ, ਅਸੀਂ ਵੀ ਕਿਸਾਨ ਹੀ ਆ, ਸਾਰਿਆਂ ਦਾ ਇਕੱਠਾ ਹੀ ਮੈਟਰ ਆ ਇਹ। ਸਾਰੇ ਇੱਕ ਨਾਲ ਜੇ ਕਿਸਾਨੀ ਇਫੈਕਟ ਹੁੰਦੀ, ਅਸੀਂ ਵੀ ਨਾਲ ਹੀ ਇਫੈਕਟ ਹੁੰਦੇ, ਹਰ ਪੰਜਾਬ ਦਾ ਵਸਿੰਦਾ ਇਫੈਕਟ ਹੁੰਦਾ। ਫਿਰ ਪੋਲੀਟੀਕਲ ਪਾਰਟੀਆਂ ਨੂੰ ਵੀ ਇੱਕ ਪਲੇਟਫਾਰਮ ਤੇ ਖਲੋਣ ਦੀ ਲੋੜ ਆ। ਵੇਖੋ, ਜਿਹੜੀਆਂ ਵੱਡੀਆਂ ਜੰਗਾਂ ਨੇ, ਸਾਰਾ ਪੰਜਾਬ ਇੱਕ ਥਾਂ ਆਪਾਂ ਖਲੋਤੇ ਨਾ ਪਹਿਲਾਂ ਜਦੋਂ ਕਿਸਾਨੀ ਸੰਘਰਸ਼ ਹੋਇਆ, ਸਾਰੀ ਪੋਲੀਟੀਕਲ ਪਾਰਟੀਆਂ, ਸਾਰੀਆਂ
ਸੇਖਵਾਂ ਸਾਹਿਬ ਮੇਰੀ ਗੱਲ ਸੁਣੋ ਇੱਕ ਮਿੰਟ।
ਇੱਕੋ ਮਿੰਟ, ਹੁਣ ਤੁਹਾਡੀ ਮੈਂ ਗੱਲ ਰੋਕਦਾ ਕੋਈ ਇੱਕ ਮਿੰਟ ਖਲੋ ਜਾਓ।
ਜਥੇਬੰਦੀਆਂ ਜਦੋਂ ਆਪਾਂ ਇਕੱਠੇ ਹੋ ਗਏ ਤੇ ਆਪਾਂ ਦਿੱਲੀ ਨੂੰ ਵੀ ਦਬਾ ਲਿਆ, ਪਰ ਜਦੋਂ ਅਸੀਂ ਵਖਰੇਵੇਂ ਪਾ ਲੈਂਦੇ ਆ।
ਤੁਸੀਂ ਕਹਿੰਦੇ ਸਾਰੀਆਂ ਪੋਲੀਟੀਕਲ ਪਾਰਟੀਆਂ ਇੱਕ ਪਲੇਟਫਾਰਮ ਤੇ ਹੋਣ, ਤੁਸੀਂ ਤਾਂ ਦੂਜੀ ਪਾਰਟੀ ਦਾ ਖਿੱਚ ਕੇ ਤੁਹਾਡਾ ਲੈ ਜਾਂਦਾ, ਤੁਹਾਡਾ ਦੂਜੀ ਪਾਰਟੀ ਵਾਲੇ ਲੈ ਜਾਂਦੇ ਉੱਥੇ ਕਰ। ਨੰਬਰ 1। ਦੂਜੀ ਮੈਂ ਗੱਲ ਪੁੱਛਣ ਲੱਗਾ, ਜਿਹੜਾ ਜ਼ਮੀਨ 'ਚ ਪਾਣੀ, ਗੰਦਾ ਪਾਣੀ ਪਾਉਣ ਦਾ ਕਾਨੂੰਨ ਬਦਲ ਲਿਆ, ਉਹਦੇ ਬਾਰੇ ਤੁਹਾਡਾ ਕੀ ਕਾਰਨ ਹੈ ਵੀ ਉਹ ਹੁਣ ਸਜ਼ਾ ਹੋਣੀ ਨਹੀਂ, ਉਹਨੇ ਜੁਰਮਾਨਾ, ਲੋਕੀ ਮਤਲਬ ਜਿਹੜੇ ਕਾਰਪੋਰੇਟ ਇੰਡਸਟਰੀ 'ਚ ਉਹਨੂੰ ਛੋੜ ਦੇਤੀ ਵੀ ਜਿੰਨਾ ਮਰਜ਼ੀ ਜ਼ਮੀਨ 'ਚ ਪਾਓ, ਤੁਹਾਨੂੰ ਵਾਲ ਨਹੀਂ ਮਗਾਹੂ ਤੁਹਾਡਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਨਹੀਂ, ਇਹ ਮਾੜੀ ਗੱਲ ਆ, ਇਹ ਚੇਂਜ ਹੋਣਾ ਚਾਹੀਦਾ। ਇਸੇ ਕਰਕੇ ਤਾਂ ਮੈਂ ਕਹਿਣ ਡਿਆ, ਮੇਰੀ ਬੇਨਤੀ ਸੁਣ ਲਓ ਨਾ।
ਤੁਸੀਂ ਕੋਈ ਇਹਦੇ ਬਾਰੇ ਇੱਕ ਮਿੰਟ, ਇਹਦੇ ਬਾਰੇ ਤੁਸੀਂ ਕੋਈ ਆਪਣੀ ਗੱਲਬਾਤ ਕੀਤੀ ਆ ਕਿਤੇ ਸੋਸ਼ਲ ਮੀਡੀਆ ਅਕਾਊਂਟ ਤੇ ਜਾਂ ਕਿਤੇ ਕੋਈ ਗੱਲ ਕੀਤੀ ਆ?
ਮੈਂ ਇਹੀ ਤੇ ਗੱਲ ਕਰਨ ਡਿਆ ਕਿ ਸਾਨੂੰ ਬੜੀ ਵੱਡੀ ਬੜੀ ਵੱਡੀ ਲੜਾਈ ਆ ਇਹ, ਸਾਨੂੰ ਸਾਰਿਆਂ ਨੂੰ ਇਕੱਠੀ ਹੋਣ ਦੀ ਲੋੜ ਆ।
ਤੇ ਇਹ ਸਿਰਫ ਉਹ ਲੁਧਿਆਣਾ ਜਿਮਨੀ ਚੋਣ ਨੂੰ ਸਾਰਾ ਨਹੀਂ, ਉਹ ਇਕੱਠੀ ਤੇ ਤੁਸੀਂ ਸਰਕਾਰ ਜੇ, ਅਸੀਂ ਕੀ ਕਰ ਸਕਦੇ ਹਾਂ?
ਚਾਰੋਂ ਬੰਨੇ ਤੁਹਾਨੂੰ ਘੇਰਾ ਪੈਣ ਡਿਆ, ਚਾਰੋਂ ਬੰਨੇ ਘੇਰਾ ਪੈਣ ਡਿਆ।
ਅਸੀਂ ਤੇ ਤੁਹਾਨੂੰ ਆਪਣੀ ਗੱਲ ਦੱਸਣ ਦੇ, ਉਹਦੇ ਬਾਰੇ ਦੱਸੋ।
ਵਿਦੇਸ਼ੀ ਤਾਕਤਾਂ ਨੂੰ ਵੀ ਘੇਰਾ ਪੈਣ ਡਿਆ, ਦੇਸੀ ਤਾਕਤਾਂ ਨੂੰ, ਸਾਰੇ ਬੰਨੇ ਹੋਣ ਡਿਆ।
ਉਹ ਨਹੀਂ, ਪੁੱਠੇ ਬਣੇ ਨਾ ਗੱਲ ਕਰੋ, ਪੁੱਠੇ ਬਣੇ ਨਾ, ਮੈਂ ਜਿਹੜਾ ਟੂ the ਪੁਆਇੰਟ ਹੈ ਨਾ।
ਦੇਖੋ ਗੱਲ ਇਦਾਂ ਵਾ, ਬੀਜੇਪੀ ਨੇ ਤੁਹਾਡੇ ਥਰੂ ਲਾ ਲਓ ਜਾਂ ਕਿਸ ਤਰ੍ਹਾਂ ਵੀ ਲਾ ਲਓ, ਇੱਥੋਂ ਨੁਕਸਾਨ ਕਰ ਦਿੱਤਾ, ਕਰਨਾ ਸ਼ੁਰੂ ਕਰਤਾ ਆ ਕਿਸੇ ਤਰ੍ਹਾਂ ਵੀ। ਆਮ ਆਦਮੀ ਪਾਰਟੀ ਇਹ ਨਾ ਸੋਚਿਓ ਵੀ ਪਤਾ ਨਹੀਂ ਕਿੰਨੇ ਕੁ ਸਾਲ ਹੀ ਰਹਿਣੀ ਹੈ, ਹੋ ਸਕਦਾ ਅਗਲੇ 2 ਸਾਲਾਂ ਬਾਅਦ ਬਦਲ ਜੇ, ਦੂਜੀ ਸਰਕਾਰ ਆ ਜੇ।
ਇਹ ਲੋਕੀ ਹਾਂ ਮੰਨਦੇ ਆ, ਸਿਰਫ ਤੁਹਾਡੇ ਸਰਕਾਰ ਦੇ ਨੱਕ ਦੇ ਥੱਲੇ ਹੋਣ ਡਿਆ ਸਾਰਾ, ਪਰ ਤੁਸੀਂ ਬੇਖਬਰ ਜੇ ਕਿਉਂਕਿ ਤੁਹਾਡਾ
ਦੋ ਚੀਜ਼ਾਂ ਠੀਕ ਹੋ
ਓਏ ਉਹ ਕੀ ਕਰਨ, ਉਹਨਾਂ ਦਾ ਆਪਣਾ ਪ੍ਰਾਈਵੇਟ ਹੈ ਯਾਰ, ਹੱਦ ਹੋ ਗਈ ਤੂੰ
ਸਰਦਾ।
ਦੋ ਚੀਜ਼ਾਂ ਠੀਕ ਹੋ ਜਾਣਾ, ਇੱਕ ਸਕੂਲ ਤੇ
ਫਿਰ ਉਹ ਤੇ ਨਹੀਂ।
ਠੀਕ ਆ ਜੀ, ਠੀਕ ਡੇਡੂ ਸਾਹਿਬ।
ਇੱਕ ਮੈਡੀਸਨ ਸਹੂਲਤ ਲੋਕਾਂ ਨੂੰ, ਤੇ ਲੋਕੀ ਸਹੀ ਹੋ ਜਾਣ। ਇਹੀ ਦੋ ਚੀਜ਼ਾਂ ਲਾਜ਼ਮੀ ਨੇ।
ਵੇਖੋ, ਸਿੱਧੀ ਗੱਲ ਵਾ, ਇਹ ਸੇਖਵਾਂ ਸਾਹਿਬ ਕੋ ਕੋਈ ਵੀ ਸਾਡੀ ਗੱਲ ਦਾ ਜਵਾਬ ਨਹੀਂ ਆ।
ਸਾਡੇ ਫੀਸ ਵੇਖ ਲਿਓ ਕਿੰਨੀ ਘੱਟ ਹੈ।
ਠੀਕ ਵਾ, ਸਾਡਾ ਸ਼ਾਂਤਮਈ ਵਿਰੋਧ ਵਾ, ਪਰ ਜਿੱਥੇ ਭਰਾਵੋ ਪੁਲਿਸ ਧੱਕਾ ਕਰੂਗੀ ਉੱਥੇ ਅਸੀਂ ਫਿਰ ਪੱਕਾ ਮੋਰਚਾ ਵੀ ਲਾਵਾਂਗੇ। ਇੱਥੇ ਵੀ ਪੁਲਿਸ ਨੇ ਅੱਜ ਕੀਤਾ ਜੀ, SHO Kulwinder ਨੇ ਧੱਕੇ ਮਾਰੇ ਸਾਡੇ ਵੀਰਾਂ ਨੂੰ। ਇਹ ਸਭ ਤੋਂ ਮਾੜੀ ਗੱਲ ਵਾ। ਜੇ ਕਿਤੇ ਸੂਬਾ ਕਮੇਟੀ ਨਾਲ ਇੱਥੇ ਗੱਲ ਕਰਾਂਗੇ, ਸੂਬਾ ਕਮੇਟੀ ਨਾਲ ਗੱਲ ਕਰਾਂਗੇ ਇਸ ਗੱਲ ਤੇ ਵੀ, ਤੇ
85 ਸਾਲ ਦੀ ਮੇਰੀ ਉਮਰ ਹੈ, ਮੈਨੂੰ ਧੱਕੇ ਮਾਰੇ ਨੇ। 85 ਸਾਲ ਦੀ ਉਮਰ ਹੈ ਮੇਰੀ, 85 ਸਾਲ ਦੀ। ਧੱਕੇ ਮਾਰੇ ਨੇ
ਇਹ ਨਹੀਂ ਗੱਲ ਯਾਰ, ਰਾਹ
ਮੈਨੂੰ, ਧੱਕੇ ਮਾਰੇ ਨੇ ਮੈਨੂੰ।
ਚਲੋ ਜੀ, ਧੰਨਵਾਦ ਜੀ ਤੁਹਾਡਾ ਬਹੁਤ।
ਸੂਬਾ ਕਮੇਟੀ ਨਾਲ ਗੱਲ ਕਰਕੇ ਇਹਦੇ ਉੱਤੇ ਵੀ ਐਕਸ਼ਨ ਕਰਾਂਗੇ।
ਪਰ ਸੇਖਵਾਂ ਸਾਹਿਬ।